ਆਹ ਦੇਖੋ, ਆਹ ਮੈਂ ਲਿਆ ਫ੍ਰਿਜ ਤੇ ਲਗਾਉਣ ਲਈ। ਘੁੰਮਣਾ ਸੀਗਾ ਪਰ ਥੋੜੀ Emergency ਪੈ ਗਈ, ਜਿਹਦੇ ਕਰਕੇ ਸਾਨੂੰ ਨਿਕਲਣਾ ਪਿਆ। ਸਾਰੇ ਪਲਾਨ ਕੈਂਸਲ ਆ, ਹੁਣ ਬਸ ਘਰ ਨੂੰ ਜਾ ਰਹੇ ਆ। ਕਿਹੜਾ ਆਹ ਏਰੀਆ ਨਾ, ਇਹ ਬੜਾ ਮਤਲਬ ਡੇਂਜਰ ਜਿਹਾ ਏਰੀਆ। ਇੱਥੇ ਜਿੰਨੀ ਵਾਰ ਵੀ ਬਰਸਾਤ ਹੁੰਦੀ ਨਾ, ਹਰੇਕ ਵਾਰੀ ਇੱਥੋਂ ਲੈਂਡਸਲਾਈਡ ਹੁੰਦੀ ਹੁੰਦੀ ਆ ਆਹ ਚੀਜ਼ ਤੋਂ। ਚਾਹ ਤਾਂ ਗਈ ਆਪਣੀ ਆ, ਚਾਹ ਪੀਏ ਹੁਣ, ਚੱਕ ਲਓ ਆਪਣੀ। ਗੱਡੀ ਤੈਨੂੰ ਚਲਾਣੀ ਦੇ ਨਹੀਂ ਸਕਦੇ ਕਿਉਂਕਿ ਅੱਗੇ ਲੈਂਡਸਲਾਈਡ ਹੋਈ ਆ। ਇਹ ਲੈਂਡਸਲਾਈਡ ਦੇ ਉੱਤੇ ਚਾੜਦਾ ਸਿੱਧੀ ਗੱਡੀ ਤਾਜੇ ਗੰਨੇ ਦੀ ਦਾ ਤਾਂ ਦੇਖਾ ਦੇਖਦਾ ਨਿਕਲਦੀ ਰਾਹ। ਸੋ ਇੱਕ Emergency ਪੈ ਗਈ ਸੀ, ਦੋਸਤ ਦੇ ਡੈਡੀ ਦੀ ਡੈਥ ਹੋ ਗਈ ਸੀ, ਜਿਸ ਕਰਕੇ ਸਾਨੂੰ ਵਾਪਸ ਆਉਣਾ ਪਿਆ। ਹੈਲੋ ਗਾਇਸ, ਗੁੱਡ ਮਾਰਨਿੰਗ ਹੋ ਗਈ ਆ ਤੇ ਹੋਰ ਕੀ ਹਾਲ ਚਾਲ ਸਭ ਦੇ? ਸੋ ਆ ਗਏ ਆ ਨਵੀਂ ਵੀਡੀਓ ਲੈ ਕੇ। ਤੇ ਕੱਲ ਦੀ ਵੀਡੀਓ ਪੈਂਡ ਕਰਤੀ ਸੀ। ਕੱਲ ਆਪਾਂ ਗਏ ਸੀਗੇ ਆਪਣਾ ਖਜਿਆਰ ਘੁੰਮਣ ਗਏ ਸੀ, ਦੈਨਕੋਟ ਪੀਕ ਗਏ ਸੀ ਤੇ ਲੋਕਲ ਮਾਰਕੀਟ ਘੁੰਮੀ ਸੀ। ਇੱਥੇ ਕਿਹੜੀ ਇੰਡੋ ਤਿੱਬਤੀਅਨ ਮਾਰਕੀਟ ਹੈਗੀ ਆ, ਉਹ ਘੁੰਮੀ ਸੀ। ਉਸ ਤੋਂ ਬਾਅਦ ਅੱਜ ਦਾ ਸਾਡਾ ਪਲਾਨ ਹੈਗਾ, ਆਪਾਂ ਜਾ ਰਹੇ ਹੈਗੇ ਪੰਚਕੂਲਾ ਵਾਟਰਫਾਲ ਨੂੰ। ਤੇ ਪੰਚਕੂਲਾ ਵਾਟਰਫਾਲ ਦੇ ਨਾਲ ਨਾਲ ਆਪਾਂ ਫਿਰ ਕਵਰ ਕਰਾਂਗੇ ਅੱਜ ਮਿਨੀ ਗੋਆ, ਤੇ ਉਸ ਤੋਂ ਬਾਅਦ ਆਪਾਂ ਨਿਕਲ ਜਾਣਾ ਸਿੱਧਾ ਘਰ ਨੂੰ। ਤੇ ਦੇਖਿਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਵਧੀਆ ਵਧੀਆ ਨਜ਼ਾਰੇ ਦਿਖਾਉਂਦੇ ਤੇ ਪੰਚਕੂਲਾ ਵਾਟਰਫਾਲ ਦਿਖਾਉਂਦੇ ਆ। ਪੰਚਪੂਲਾ ਆ, ਪੰਚਕੂਲਾ ਨਹੀਂ, ਪੰਚਪੂਲਾ ਵਾਟਰਫਾਲ, ਜੋ ਕਿ ਡਲਹੌਜੀ ਤੋਂ ਇੱਕ ਰਸਤਾ ਜਾਂਦਾ ਥੱਲੇ ਨੂੰ, ਗਾਂਧੀ ਚੌਂਕ ਚੋਂ ਰਾਈਟ ਸਾਈਡ ਨੂੰ ਥੱਲੇ ਨੂੰ ਰਸਤਾ ਜਾਂਦਾ ਆ, ਸਿੱਧਾ ਚਾਰ ਕਿਲੋਮੀਟਰ ਥੱਲੇ ਹੈਗਾ ਪੰਚਪੂਲਾ ਵਾਟਰਫਾਲ। ਬਹੁਤ ਹੀ ਔਸਮ ਲੋਕੇਸ਼ਨ ਹੈਗੀ ਆ। ਤੇ ਠੀਕ ਆ, ਚੱਲਦੇ ਆ ਆਪਾਂ ਹੁਣ, ਰੈਡੀ ਹੋ ਗਏ ਆ, ਬਸ ਇਹਦੇ ਉੱਤੇ ਜੈਕਟ ਪਾਣੀ ਇੱਕ ਤੇ ਉਸ ਤੋਂ ਬਾਅਦ ਨਿਕਲ ਜਾਣਾ। ਖਲਾਰਾ ਆਪਾਂ ਬਹੁਤ ਪਾਇਆ ਪਿਆ। ਮੈਂ ਤੁਹਾਨੂੰ ਦਿਖਾਣਾ, ਮੈਂ ਰਾਤੀ ਇੱਕ ਚੀਜ਼ ਤੁਹਾਨੂੰ ਦਿਖਾਣੀ ਭੁੱਲ ਗਿਆ ਜੋ ਮੈਂ ਘਰੇ ਮਤਲਬ ਘਰ ਆਪਣੇ ਘਰ ਵਾਲਿਆਂ ਲਈ ਇੱਕ ਯਾਦ ਦੇ ਤੌਰ ਤੇ ਲੈ ਕੇ ਚੱਲਣਾ ਸੀ, ਉਹ ਮੈਂ ਲਈ ਸੀ ਇੱਥੋਂ ਖਰੀਦੀ ਸੀ, ਦਿਖਾਣਾ ਤੁਹਾਨੂੰ। ਆਹ ਦੇਖਿਓ, ਆਹ ਦੇਖੋ, ਆਹ ਮੈਂ ਲਿਆ ਫ੍ਰਿਜ ਤੇ ਲਗਾਉਣ ਲਈ। ਇੱਕ ਮੈਂ ਘੁੰਮਿਆ ਕਿੰਨੀ ਜਗ੍ਹਾ ਤੇ, ਪਰ ਮੈਂ ਸੋਚਿਆ ਕਿ ਮੈਂ ਹੁਣ ਯਾਦ ਦੇ ਤੌਰ ਤੇ ਨਾ ਇੱਕ ਇੱਦਾਂ ਦੀਆਂ ਚੀਜ਼ਾਂ ਕੁਛ ਲੈ ਜਾਇਆ ਕਰਾਂ। ਤੇ ਹੁਣ ਇਹਨੂੰ ਘਰੇ ਲਾਵਾਂਗੇ ਆਪਣੀ ਫਰਿੱਜ ਤੇ, ਮਤਲਬ ਜਦੋਂ ਇਹਨੂੰ ਦੇਖਿਆ ਕਰਾਂਗੇ ਪੂਰਾ ਟ੍ਰਿਪ ਸਾਨੂੰ ਯਾਦ ਆ ਜਾਇਆ ਕਰਨਾ ਆਪਣਾ, ਜੋ ਜਿੱਥੇ ਤੇ ਘੁੰਮ ਕੇ ਆਏ ਸੀਗੇ। ਸੋ ਗਾਈਜ਼ ਇੱਥੇ ਰੁਕੇ ਸੀਗੇ, ਸਵੇਰ ਦਾ ਲੰਚ ਵਗੈਰਾ ਕੁਛ ਨਹੀਂ ਕੀਤਾ, ਲੰਚ ਕਹੀ ਨਾ ਬ੍ਰੇਕਫਾਸਟ ਕੁਛ ਨਹੀਂ ਕੀਤਾ ਸਵੇਰ ਦਾ, ਹਲੇ ਚਾਹ ਪਾਣੀ ਕੁਛ ਨਹੀਂ ਪੀਤਾ। ਸੋ ਹੁਣ ਦੇਖਦੇ ਹਾਂ ਉਹ ਸਾਹਮਣੇ ਉੱਥੇ ਰੁਕਦੇ ਹਾਂ ਤੇ ਆਹ ਗੱਡੀ ਆਪਾਂ ਲਾਤੀ ਇੱਥੇ, ਤੇ ਦੇਖਦੇ ਹੁਣ ਚਾਹ ਪਾਣੀ ਜਾਂ ਕੁਛ ਪਰਾਂਠੇ ਵਗੈਰਾ ਖਾਂਦੇ ਹਾਂ। ਇਸ ਤੋਂ ਬਾਅਦ ਫਿਰ ਆਪਾਂ ਨਿਕਲ ਜਾਣਾ ਘਰ ਨੂੰ। ਘੁੰਮਣਾ ਸੀਗਾ ਪਰ ਥੋੜੀ Emergency ਪੈ ਗਈ, ਜਿਹਦੇ ਕਰਕੇ ਸਾਨੂੰ ਨਿਕਲਣਾ ਪਿਆ। ਸਾਰੇ ਪਲਾਨ ਕੈਂਸਲ ਆ, ਹੁਣ ਬਸ ਘਰ ਨੂੰ ਜਾ ਰਹੇ ਹਾਂ। ਤੇ ਫਿਰ ਹਲੇ ਖਾਧਾ ਵੀ ਨਹੀਂ ਸੀ ਕੁਛ, ਮੈਂ ਕਿਹਾ ਚੱਲ ਕੁਛ ਖਾ ਤਾਂ ਲੈਂਦੇ ਹਾਂ, ਤਾਂ Emergency ਤਾਂ ਹੈਗੀ ਆ, ਬਟ ਇਹ ਆ ਕਿ ਚਲੋ ਕੁਛ ਜਾਣਾ ਵੀ ਚਾਹੀਦਾ ਢਿੱਡ ਦੇ ਅੰਦਰ, ਕਿਉਂਕਿ ਹਲੇ ਸਾਨੂੰ ਚਾਰ ਪੰਜ ਘੰਟੇ ਲੱਗਣੇ ਘਰ ਪਹੁੰਚਣ ਨੂੰ। ਤੇ ਬਸ ਇਸ ਲਈ ਹੁਣ ਦੇ ਦੇ ਇੱਥੇ ਆਰਡਰ ਕਰਦੇ ਕੀ ਮਿਲਦਾ ਤੇ ਉਹ ਖਾ ਕੇ ਨਿਕਲਦੇ। ਚੀਜ਼ ਦਿਖਾਵਾਂ ਤੁਹਾਨੂੰ, ਆਹ ਜਿਹੜਾ ਦੇਖੋ ਆਹ ਬਣਿਆ ਪਿਆ ਨਾ, ਜੋ ਪੌੜੀਆਂ ਟਾਈਪ ਬਣਿਆ ਪਿਆ, ਇਹ ਰਸਤਾ ਹੈ, ਰਸਤਾ ਪੂਰਾ ਇਹ ਪੂਰੇ ਉੱਤੇ ਤੱਕ ਜਾਂਦਾ। ਲੋਕੀ ਨਾ ਮਤਲਬ ਘਾਹ ਵੱਢਣ ਜਾਂਦੇ ਉੱਤੇ ਤੱਕ। ਮੈਂ ਹੁਣੀ ਅੰਕਲ ਤੋਂ ਪੁੱਛਿਆ, ਮੈਂ ਕਿਹਾ ਇਹ ਕੀ ਹੈ ਬਣਿਆ ਪਿਆ, ਕਹਿੰਦੇ ਕਿ ਰਸਤਾ ਹੈ, ਇੱਥੋਂ ਇੱਥੋਂ ਚੜ੍ਹ ਕੇ ਲੋਕੀ ਜਾਂਦੇ ਉੱਪਰ ਨੂੰ, ਉਹ ਉੱਤੇ ਤੱਕ, ਉੱਥੋਂ ਵੱਢ ਕੇ ਲਿਆਂਦੇ ਆ ਘਾਹ ਵਗੈਰਾ।
ਇੱਥੇ ਨਾ ਤਿੰਨ ਵਾਟਰਫਾਲ ਇਕੱਠੇ ਦਿਖਦੇ ਆ। ਇੱਕ ਤਾਂ ਆਹ ਦੇਖੋ ਸਾਹਮਣੇ, ਆਹ ਸੁੱਕ ਗਿਆ ਆ, ਇਹ ਵਾਟਰਫਾਲ ਸੁੱਕ ਗਿਆ ਹੁਣ। ਜਦੋਂ ਮੀਂਹ ਵਗੈਰਾ ਪਊਗਾ ਨਾ, ਇੱਥੋਂ ਵਾਟਰਫਾਲ ਡਿੱਗਦਾ ਹੈਗਾ। ਇੱਕ ਇਹ ਆ, ਇੱਕ ਉਹ ਜਿੱਥੇ ਟਰੱਕ ਖੜਾ ਆ, ਉਹ ਜਿੱਥੇ ਅੰਕਲ ਜੀ ਖੜੇ ਆ, ਉਹਦੇ ਸਾਹਮਣੇ ਵਾਟਰਫਾਲ ਆ, ਤੇ ਇੱਕ ਇਸ ਸਾਈਡ ਆ ਵਾਟਰਫਾਲ। ਹੁਣ ਤਾਂ ਵਾਟਰਫਾਲ ਖੈਰ ਨਹੀਂ ਹੋਣੇ, ਬਟ ਇਹ ਮੈਂ ਤੁਹਾਨੂੰ ਦਿਖਾ ਦਿੰਦਾ। ਪਾਣੀ ਵੀ ਥੋੜਾ ਆ, ਪਾਣੀ ਵੀ ਥੋੜਾ ਆ। ਇੱਕ ਇੱਥੋਂ ਸਾਹਮਣੇ ਆਉਂਦਾ ਹੁੰਦਾ ਵਾਟਰਫਾਲ ਆਹ ਪੂਰਾ ਨਾ, ਇੱਥੋਂ ਇੱਥੋਂ ਸਾਰਾ ਵਾਟਰਫਾਲ ਆਉਂਦਾ ਹੁੰਦਾ ਥੱਲੇ ਨੂੰ। ਹੁਣ ਤਾਂ ਹੈ ਨਹੀਂ ਖੈਰ, ਬਾਕੀ ਆਹ ਪਾਣੀ ਇੰਨਾ ਕੁ ਵਗਦਾ ਪਿਆ ਇੱਥੇ। ਕਿਹੜਾ ਆਹ ਏਰੀਆ ਨਾ, ਇਹ ਬੜਾ ਮਤਲਬ ਡੇਂਜਰ ਜਿਹਾ ਏਰੀਆ। ਇੱਥੇ ਜਿੰਨੀ ਵਾਰ ਵੀ ਬਰਸਾਤ ਹੁੰਦੀ ਨਾ, ਹਰੇਕ ਵਾਰੀ ਇੱਥੋਂ ਲੈਂਡਸਲਾਈਡ ਹੁੰਦੀ ਹੁੰਦੀ ਆ ਆਹ ਚੀਜ਼ ਤੋਂ, ਹਰ ਵਾਰ ਲੈਂਡਸਲਾਈਡ ਹੁੰਦੀ ਹੈ ਇੱਥੋਂ। ਬਾਕੀ ਹੁਣ ਆਪਾਂ ਬਸ ਖਾਈਏ ਪੀਏ ਕੁਛ। ਪਰੌਂਠੇ ਆਰਡਰ ਕੀਤੇ, ਪਲੱਸ ਨਾਲ ਚਾਹ ਆਰਡਰ ਕੀਤੀ ਆ, ਤੇ ਖਾਈਏ ਚਾਹ ਪਾਣੀ ਪੀਏ ਤੇ ਫੇਰ ਆਪਾਂ ਨਿਕਲੀਏ। ਰਸਤਾ ਬਹੁਤ ਲੰਬਾ, ਚਾਰ ਪੰਜ ਘੰਟੇ ਲੱਗਣੇ ਸਾਨੂੰ ਹਜੇ ਘਰੇ ਪਹੁੰਚਦੇ ਨੂੰ। ਬਟ ਇਹ ਆਪਾਂ ਹੌਲੀ ਹੌਲੀ ਚੱਲਦੇ ਪਏ ਆ। Emergency ਹੈਗੀ ਆ, ਬਟ ਆਪਾਂ ਬਹੁਤੀ ਸਪੀਡ ਨਹੀਂ, ਠੀਕ ਠਾਕ, ਮਤਲਬ ਕਾਹਲੀ 'ਚ ਮਤਲਬ ਕੀ ਫਾਇਦਾ ਹੈਗਾ ਨਾ। ਚਲੋ ਦੱਸੂਗਾ ਹੁਣ ਤੁਹਾਨੂੰ ਫੇਰ ਕਿਤੇ, ਮਤਲਬ ਦੱਸੂਗਾ ਕੀ ਹੋਇਆ ਸੀ, ਕਿਉਂ ਆਪਾਂ ਜਾ ਰਹੇ ਹਾਂ, ਇੰਸਟੈਂਟ ਸਾਨੂੰ ਜਾਣਾ ਪੈ ਰਿਹਾ। ਬਾਕੀ ਦੇ ਤੇ ਪਰੌਂਠੇ ਖਾਈਏ, ਦੇ ਤੇ ਕਿੱਦਾਂ ਦੇ ਪਰੌਂਠੇ। ਚਾਹ ਤਾਂ ਗਈ ਆਪਣੀ ਆ, ਚਾਹ ਪੀਏ ਹੁਣ, ਚੱਕ ਲਓ ਆਪਣੀ ਚਾਹ ਪੀਣੇ ਪਏ ਆਪਾਂ। ਤੇ ਸਾਹਮਣੇ ਬਹੁਤ ਵਧੀਆ ਨਜ਼ਾਰਾ ਇੱਕ ਸਾਡੇ, ਦਿਖਾਉਂਦੇ ਆ ਤੁਹਾਨੂੰ ਬਾਹਰ ਜਾ ਕੇ ਨਜ਼ਾਰਾ ਤੁਹਾਨੂੰ ਦਿਖਾਇਆ ਜਾਊਗਾ। ਇਹ ਦੇਖੋ, ਤੇ ਪਰਾਂਠੇ ਤਾਂ ਆਪਾਂ ਦਿਖਾਏ ਨਹੀਂ, ਪਰਾਂਠੇ ਆਪਾਂ ਖਾ ਲਏ ਆ, ਨਿਪਟਾ ਤਾਂ ਸਾਰਾ ਤਾਂ ਵਿਹਲਾ ਕਰਤਾ ਆਪਾਂ। ਹਾਂ ਚਾਹ ਮੰਗਾਈ ਆ ਹੋਰ ਵੀ ਗਾਇਸ, ਪਰਾਂਠੇ ਦਾ ਲਏ ਆਪਾਂ ਛੱਕ, ਤੇ ਹੁਣ ਬਸ ਚਾਹ ਪੀਣੇ ਪਏ ਆ। ਚਾਹ ਪੀ ਕੇ ਤਾਂ ਨਿਕਲ ਜਾਣਾ ਹੁਣ ਆਪਾਂ। ਪਰਾਂਠੇ ਬਹੁਤ ਵਧੀਆ ਯਾਰ, ਨਜ਼ਾਰਾ ਆ ਗਿਆ। ਵਧੀਆ ਹੀ ਪਰਾਂਠੇ,
ਪਰੌਂਠੇ ਵਧੀਆ ਸੀਗੇ ਸਰ, ਸਵਾਦ ਸੀਗੇ।
ਸਵਾਦ ਲੱਗੇ।
ਕੱਲ੍ਹ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਜਿਹਨੂੰ ਕਹਿ ਦਿੰਦੇ ਆਪਾਂ ਨਾ।
ਪਹਿਲਾਂ ਖਾ ਲਾ ਭੁਜੀਆ ਫੇਰ ਬੋਲੀ। ਹਾਂਜੀ ਕਿੱਦਾਂ ਸੀ ਇਹ, ਤੁਹਾਨੂੰ ਕਿੱਦਾਂ ਲੱਗੇ?
ਪਰੌਂਠੇ ਵਧੀਆ ਸੀਗੇ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਹੈਗੇ ਆ।
ਕੱਲ ਆਪਾਂ ਇੱਕ ਜਗ੍ਹਾ ਤੇ ਪਰੌਂਠੇ ਖਾ ਦਿੱਤੇ ਯਾਰ, ਉਹਨੇ ਪੈਸੇ ਵੀ ਦੱਬ ਕੇ ਲਏ ਤੇ ਸਵਾਦ ਵੀ ਨਹੀਂ ਆਇਆ ਉਹਨਾਂ ਪਰੌਂਠਿਆਂ 'ਚ। ਤੇ ਇਸ ਲਈ ਹੁਣ ਆਪਾਂ ਇੱਥੇ ਆਪਾਂ ਡਿਸਾਈਡ ਕੀਤਾ, ਇੱਥੇ ਮੈਂ ਅੱਗੇ ਵੀ ਖਾ ਕੇ ਜਾਂਦਾ, ਵਧੀਆ ਹੁੰਦਾ ਯਾਰ ਇੱਥੇ ਦਾ ਸਮਾਨ। ਸਲੋ ਗਾਇਸ, ਫਾਈਨਲੀ ਆਪਾਂ ਚਾਹ ਤੇ ਪਰੌਂਠੇ ਖਾ ਕੇ ਤੇ ਹੁਣ ਲੱਗੇ ਨਿਕਲਣ। ਆਪਣੀ ਗੱਡੀ ਖੜੀ ਹੈ ਪਿੱਛੇ, ਆਪਾਂ ਥੋੜਾ ਜਿਹਾ ਖਾਣ ਪੀਣ ਦਾ ਸਮਾਨ ਰੱਖਿਆ ਆ, ਤੇ ਬੇ ਕੇ ਮੇਰੀ ਜੈਕਟ ਪਈ ਆ। ਤੇ ਆਹ ਲੈਂਡਸਲਾਈਡ ਜੀ ਹੋਈ ਆ ਨਾ, ਪੱਥਰ ਤੋੜ ਦਿੱਤਾ ਆ। ਹੁਣ ਬਸ ਚੱਲੀਏ। ਗੱਡੀ ਤੈਨੂੰ ਚਲਾਣੀ ਦੇ ਨਹੀਂ ਸਕਦੇ ਕਿਉਂਕਿ ਅੱਗੇ ਲੈਂਡਸਲਾਈਡ ਹੋਈ ਆ। ਇਹ ਲੈਂਡਸਲਾਈਡ ਦੇ ਉੱਤੇ ਚਾੜਦਾ ਸਿੱਧੀ ਗੱਡੀ, ਪਹਾੜੀਆਂ ਨੂੰ ਇਹ ਬੱਟ ਲੈਂਦਾ ਪਤਾ ਨਹੀਂ ਕਿਉਂ। ਸੋ ਇਸ ਲਈ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ। ਬਸ ਹੁਣ ਚੱਲੀਏ, ਘਰ ਪਹੁੰਚੀਏ ਟਾਈਮ ਸਿਰ। ਚੰਗਾ ਜੀ ਗਾਇਸ, ਪਿਛਲੇ ਡੇਢ ਘੰਟੇ ਤੋਂ ਆਪਾਂ ਨਾ ਰੋਡ ਦੇ ਉੱਤੇ ਹੀ ਆ, ਤੇ ਗਰਮੀ ਬਹੁਤ ਵੱਧ ਗਈ ਆ, ਬਹੁਤ ਜ਼ਿਆਦਾ। ਹੁਣ ਆਪਣੇ ਏਰੀਆ ਚ ਆਏ ਨਾ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਆਹ ਗੱਡੀ ਆਪਾਂ ਲਾਤੀ ਆ, ਤੇ ਹੁਣ ਸੋਚਦਾ ਹਾਂ ਕਿ ਜੈਕਟ ਵਗੈਰਾ ਲਾ ਦਈਏ, ਸਾਰੇ ਕੱਪੜੇ ਨਾ ਵਿਹਲੇ ਜਿਹੇ ਹੋ ਜਾਈਏ ਮਾੜੇ ਜਿਹੇ, ਹਵਾ ਹੁਵਾ। ਦੇਖੋ ਆਹ ਲਾਤੀ ਆਪਾਂ ਇੱਥੇ ਗੱਡੀ, ਤੇ ਹੁਣ ਪੀਨੇ ਆ ਇੱਥੇ ਪੀਨੇ ਆ ਤਾਜ਼ੇ ਗੰਨੇ ਦੀ ਰਸ। ਤਾਂ ਦਿਖਾਉਂਦੇ ਕਿੱਦਾਂ ਨਿਕਲਦੀ ਰਸ, ਚੈੱਕ ਕਰੋ ਯਾਰ ਲਾਈਵ।
ਗੰਨੇ ਦੀ ਰਸ ਪੀਏ ਹੁਣ। ਕੱਪੜੇ ਯਾਰ ਬਿਲਕੁਲ ਗਿੱਲੇ ਹੋ ਗਏ ਸਾਡੇ ਪਸੀਨੇ ਨਾਲ, ਪਸੀਨਾ ਬਹੁਤ ਜ਼ਿਆਦਾ ਸੀ। ਉਹ ਤੋਂ ਮੋਟੇ ਕੱਪੜੇ ਆਪਾਂ ਪਾ ਲਏ ਸੀ ਕਿਉਂਕਿ ਸਾਡਾ ਪਲਾਨ ਕਿਤੇ ਹੋਰ ਦਾ ਸੀ ਪਹਿਲੇ। ਪਿੱਛੇ ਜਨਰੇਟਰ ਦੀ ਆਵਾਜ਼ ਆਉਂਦੀ ਹੋਣੀ, ਕੁਝ ਪਤਾ ਨਹੀਂ ਲੱਗਦਾ ਨਾ।
ਸੋ ਠੀਕ ਹੈ ਗਾਇਸ ਯਾਰ, ਇਸ ਵੀਡੀਓ ਨੂੰ ਇੱਥੇ ਹੀ ਕਰਦੇ ਆ ਐਂਡ। ਸੋ ਇੱਕ Emergency ਪੈ ਗਈ ਸੀ, ਦੋਸਤ ਦੇ ਡੈਡੀ ਦੀ ਡੈਥ ਹੋ ਗਈ ਸੀ, ਜਿਸ ਕਰਕੇ ਸਾਨੂੰ ਵਾਪਸ ਆਉਣਾ ਪਿਆ। ਤੇ ਠੀਕ ਹੈ, ਜਾਏ ਆ ਹੁਣ ਉਧਰ ਤੇ ਆਣ ਕੇ ਮੈਂ ਸੋ ਗਿਆ ਸੀਗਾ। ਉਸ ਤੋਂ ਬਾਅਦ ਹੁਣ ਉੱਠਿਆ ਤੇ ਮੈਂ ਕਿਹਾ ਚੱਲ ਵੀਡੀਓ ਐਂਡ ਕਰਦੀ, ਵੀਡੀਓ ਐਂਡ ਨਹੀਂ ਸੀ ਕੀਤੀ। ਅੱਖਾਂ ਵਗੈਰਾ ਸੁੱਜ ਗਈਆਂ ਆ, ਕੋਈ ਇਨਫੈਕਸ਼ਨ ਹੋ ਗਈ ਲੱਗਦਾ, ਇੱਕਦਮ ਹੀ ਹੁਣੀ ਹੋਇਆ। ਤੇ ਠੀਕ ਹੈ ਯਾਰ, ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਆ। ਹੋਪ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਠੀਕ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਚੰਗਾ ਲੱਗਾ ਕਿ ਬੁਰਾ ਲੱਗਾ। ਇਹ Emergency ਕਰਕੇ ਸਾਨੂੰ ਵਾਪਸ ਆਉਣਾ ਪੈ ਗਿਆ, ਨਹੀਂ ਤਾਂ ਤੁਹਾਨੂੰ ਉੱਥੇ ਪੰਚਕੂਲਾ ਵਾਟਰਫਾਲ ਤੇ ਮਿਨੀ ਗੋਆ ਦਿਖਾ ਕੇ ਆਉਣਾ ਸੀ। ਚਲੋ ਫੇਰ ਕਿਤੇ ਜਾਵਾਂਗੇ ਤੇ ਜ਼ਰੂਰ ਦਿਖਾਵਾਂਗੇ। ਤੇ ਇੱਦਾਂ ਹੀ ਆਪਣਾ ਪਿਆਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚੰਗਾ, ਮਿਲਦੇ ਰਹਾਂਗੇ ਇੱਦਾਂ ਹੀ ਵਧੀਆ video. Till then, bye bye.